ہاں جی، ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਜੀ ਆਪਣਾ ਮਿੱਤਰਾਂ ਦਾ ਪਿੰਡ, ਸੋਹਣਾ ਪਿੰਡ ਮਿੱਤਰਾਂ ਦਾ। ਤੇ ਅੱਜ ਆਪਾਂ ਇੱਥੇ ਰਾਹ ਬਹੁਤ ਖਰਾਬ ਹੋਇਆ ਸੀ ਸੋਨੂ ਭਰਾ ਹੋਣਾਂ ਦਾ। ਇਹਦੇ ਵਿੱਚ ਰੂਟਾਵੀਟਰ ਮਾਰ ਕੇ ਤੇ ਫੇਰ ਥੋੜ੍ਹਾ ਬਹੁਤਾ ਕਰਦੇ ਆ। ਅਸਲੀ ਤਾਂ ਉਦਾਂ ਇਹਦੇ ਵਿੱਚ ਮਿੱਟੀ ਪੈਣੀ ਆ, ਪਰ ਹੁਣ ਫਸਲਾਂ ਦੀ ਵਾਢੀ ਤੋਂ ਬਾਅਦ ਹੀ ਦੇਖਾਂਗੇ। ਪਰ ਰੂਟਾਵੀਟਰ ਮਾਰਤਾ ਆਪਾਂ ਹੁਣ ਇੱਥੇ, ਫੇਰ ਦੇਖਦੇ ਆ, ਥੋੜ੍ਹਾ ਬਹੁਤਾ ਫਰਕ ਹੋ ਜੂਗਾ, ਟੋਏ ਟੋਏ ਸਿੱਧੇ ਹੋ ਜਾਣਗੇ। ਸਾਹਮਣੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ। ਤੇ ਇੱਧਰ ਨਿਸ਼ਾਨ ਸਾਹਿਬ ਦਿਖ ਰਿਹਾ ਪਾਤਸ਼ਾਹੀ ਸੱਤਵੀਂ ਗੁਰਦੁਆਰਾ ਸਾਹਿਬ ਦਾ। ਸੋ ਜੇ ਕੋਈ ਚੰਗਾ ਕੰਮ ਆ ਤਾਂ ਕਰ ਲੈਣਾ ਚਾਹੀਦਾ ਆਪ ਹੀ। ਤੇ ਗੱਲ ਕਰਦੇ ਆ ਜਿਹੜੇ ਪਿੰਡਾਂ ਦੇ ਖੂਹਾਂ ਦੇ ਰਾਹ ਜਾਂਦੇ ਆ, ਤੇ ਰਾਹ ਹੈ ਨਾ, ਸੀਜ਼ਨ ਤੇ ਤਾਂ ਕਈ ਵਾਰੀ ਟਰਾਲੀ ਵੀ ਨਹੀਂ ਲੱਦੀ ਲੰਘਦੀ ਹੁੰਦੀ, ਨਾ ਕੰਬਾਈਨ ਲੰਘਦੀ ਆ। ਇਹ ਹਾਲਾਤ ਆ ਆਪਣੇ। ਪਰ ਇਹਦੇ ਵਿੱਚ ਇਹ ਵੀ ਗੱਲ ਇੱਕ ਆ ਕਿ ਆਪਾਂ ਹਰ ਵਾਰੀ ਇਹੀ ਗੱਲ ਕਰਦੇ ਆ ਕਿ ਬੰਨੇ ਵੱਢਣ ਨਾਲ, ਰਾਹ ਵੱਢਣ ਨਾਲ ਕੋਈ ਬੰਦਾ ਅਮੀਰ ਨਹੀਂ ਹੋ ਜਾਂਦਾ ਜਾਂ ਕੋਈ ਜ਼ਿਆਦਾ ਸ਼ਾਹੂਕਾਰ ਨਹੀਂ ਬਣ ਜਾਂਦਾ, ਪਰ ਕਈ ਵਾਰੀ ਮਜਬੂਰੀ ਬਣ ਜਾਂਦੀ ਆ। ਜਦੋਂ ਕੋਈ ਨਾਲ ਦਾ ਬੰਦਾ ਵੱਢਣੋਂ ਨਾ ਹਟੇ ਤਾਂ ਫੇਰ ਦੂਜੇ ਬੰਦੇ ਨੂੰ ਵੀ ਕਰਨਾ ਹੀ ਪੈਂਦਾ ਕੌੜਾ ਘੁੱਟ, ਇਹ ਕੰਮ ਕਰਨਾ ਹੀ ਪੈਂਦਾ ਆ। ਕਿਉਂਕਿ ਜਦੋਂ ਨਾਲ ਦਾ ਹੀ ਨਹੀਂ, ਸਾਹਮਣੇ ਵਾਲਾ ਨਹੀਂ ਹਟਦਾ, ਤਾਂ ਫੇਰ ਦੂਜੇ ਬੰਦੇ ਨੂੰ ਵੀ ਬੰਨਾ ਵੱਢਣਾ ਪੈਂਦਾ। ਤੇ ਇਹ ਇਨਸਿਕਿਉਰਿਟੀ ਹੁੰਦੀ ਆ ਲੋਕਾਂ 'ਚ, ਯਾਰ ਫਲਾਨਾ ਵੱਢਣੋਂ ਨਹੀਂ ਹਟਦਾ ਤਾਂ ਫੇਰ ਆਪਾਂ ਵੀ ਕਾਹਤੋਂ। ਤੇ ਸੋ ਕਈ ਸਾਡੇ ਵਰਗੇ ਵੀ ਸੱਜਣ ਹੁੰਦੇ ਆ ਹਰੇਕ ਪਿੰਡ 'ਚ, ਤੇ ਇੱਦਾਂ ਰਾਹ ਵਾਹ ਵੂਹ ਲੈਣੇ ਚਾਹੀਦੇ ਆ, ਪੱਧਰੇ ਰਹਿੰਦੇ ਆ ਫੇਰ। ਤੇ ਜੇ ਕੋਈ ਤੜਫੜ ਕਰਦਾ ਤਾਂ ਅਗਲੇ ਨੂੰ ਕਹੋ, "ਭਾਈ ਤੂੰ ਰਾਹ ਕਢਾ ਲਾ।"
ਤੇ ਰਾਹ ਕਿਸੇ ਨੇ ਕਢਾਉਣਾ ਨਹੀਂ, ਕਿਉਂਕਿ ਪਤਾ ਹੈ ਕਿ ਰਾਹ ਜਦੋਂ ਨਿਕਲਣਾ ਤਾਂ ਸਾਰਿਆਂ 'ਚ ਦੋ ਦੋ ਕਰਮਾ ਬਣਨਾ ਰਾਹ ਨੇ, ਇੱਕ ਇੱਕ ਕਰਮ ਤਾਂ ਵੜੂਗਾ ਹੀ ਹਰੇਕ ਦੇ ਖੇਤ 'ਚ। ਸੋ ਇਹ ਗੱਲਾਂ ਬਾਤਾਂ ਆ, ਕਿਉਂਕਿ ਹਰ ਵਾਰੀ ਇਹੋ ਬੰਦਾ ਕਹਿੰਦਾ ਤਾਂ ਹੈ, ਬੰਨੇ ਵੱਢਣ ਨਾਲ ਕੋਈ ਸ਼ਾਹੂਕਾਰ ਨਹੀਂ ਬਣ ਜਾਣਾ, ਰਾਹ ਵੱਢਣ ਨਾਲ ਕੋਈ, ਪਰ ਇੱਦਾਂ ਜਦੋਂ ਫਿਰ ਦੂਜਾ ਬੰਦਾ ਨਾ ਵੱਢਣੋਂ ਹਟੇ ਤਾਂ ਫਿਰ ਆਪ ਨੂੰ ਵੀ ਕਈ ਵਾਰੀ ਇਹ ਕਰਨਾ ਪੈਂਦਾ ਆ। ਇਹ ਲੋਕਾਂ ਦੀ ਇਨਸਿਕਿਉਰਿਟੀ ਹੋ ਗਈ ਆ। ਤੇ ਪਰ ਇਹ ਸੋਚਣ ਵਿਚਾਰਨ ਵਾਲੀਆਂ ਗੱਲਾਂ ਹੋਰ ਵੀ ਆਪਣੇ ਪਿੰਡਾਂ ਵਿੱਚ ਬਹੁਤ ਕੁਰੀਤੀਆਂ ਆ। ਹਰੇਕ ਬੰਦੇ ਨੂੰ ਪਤਾ ਹੁੰਦਾ ਕਿ ਪਿੰਡ 'ਚ ਕਿਹੜਾ ਚੋਰ ਆ, ਕਿਹੜਾ ਅਮਲੀ ਆ, ਕਿਹੜਾ ਠੱਗ ਆ। ਤੇ ਕਈ ਵਾਰੀ ਬੰਦੇ ਦੀ ਮਜਬੂਰੀ ਬਣ ਜਾਂਦੀ ਆ, ਕਈ ਵਾਰੀ ਬੰਦਾ ਜਾਣ ਕੇ ਹੀ ਬੰਦੇ ਦਾ ਆਪਣਾ ਕੋਈ ਲਾਭ ਹੁੰਦਾ ਆ। ਤੇ ਪਰ ਹਮੇਸ਼ਾ ਜੇ ਆਪਾਂ ਇੱਕ ਸੋਹਣੇ ਪੰਜਾਬ ਦੀ ਗੱਲ ਕਰਨੀ ਆ ਜਾਂ ਅਸੂਲਾਂ ਦੀ ਗੱਲ ਕਰਨੀ ਆ, ਤਾਂ ਫਿਰ ਬੰਦੇ ਨੂੰ ਸਟੈਂਡ ਲੈਣਾ ਵੀ ਪੈਂਦਾ। ਸੋ ਜੋ ਸਾਡੇ ਕਰਮਾਂ 'ਚ ਸੇਵਾ ਹੋਊਗੀ, ਸਾਰੀਆਂ ਕਰਾਂਗੇ। ਦੇਖੋ ਬਾਬਾ ਕਿਹੜੀ ਕਿਹੜੀ ਸੇਵਾ ਲੈਂਦਾ। ਤੇ ਕੁਰੀਤੀਆਂ ਦਾ ਤਾਂ ਸਾਰਿਆਂ ਨੂੰ ਹੀ ਪਤਾ ਹੁੰਦਾ, ਕਿਹੜਾ ਪਿੰਡ 'ਚ ਚੋਰ ਆ, ਕਿਹੜਾ ਠੱਗ ਆ, ਕਿਹੜਾ ਅਮਲੀ ਆ, ਤੇ ਹਰੇਕ ਬੰਦੇ ਨੂੰ ਪਤਾ ਹੁੰਦਾ ਆ। ਬਾਕੀ ਕਈ ਮਸਲੇ ਤਾਂ ਰਲ ਮਿਲ ਕੇ ਸੁਲਝਾਉਣ ਵਾਲੇ ਹੁੰਦੇ ਆ। ਤੇ ਸੋ ਇੱਕ ਅਗਾਂਹ ਵਧੂ ਸੋਚ ਹੋਣੀ ਚਾਹੀਦੀ ਆ, ਕਿਸੇ ਦੀ ਲੱਤ ਨਹੀਂ ਖਿੱਚਣੀ ਚਾਹੀਦੀ। ਜੇ ਹੁਣ ਆਪਾਂ ਕੋਈ ਬੰਦਾ ਵਧੀਆ ਸਲਾਹ ਦਿੰਦਾ ਆ ਤਾਂ ਉਹਨੂੰ ਹਮੇਸ਼ਾ ਹੀ ਐਪਰੀਸ਼ੀਏਟ ਕਰਨਾ ਚਾਹੀਦਾ। ਕਦੀ ਇਹ ਨਾ ਕਹੋ, "ਛੱਡ, ਆਪਣਾ ਕੀ ਫਾਇਦਾ।" ਜਦੋਂ ਬੰਦਾ ਇਹ ਗੱਲ ਕਹਿ ਦਿੰਦਾ ਨਾ, "ਉਹ ਛੱਡ, ਆਪਣਾ ਕੀ ਫਾਇਦਾ," ਬਸ ਫਿਰ ਉਹ ਸਮਝ ਲਓ ਉਹ ਬੰਦਾ ਸਿਰੇ ਦਾ, ਮੈਂ ਵਰਡ ਨਹੀਂ ਯੂਜ਼ ਕਰਨਾ ਚਾਹੁੰਦਾ, ਪਰ ਉਹ ਬੰਦਾ ਸਿਰੇ ਦਾ ਹੀ ਹੁੰਦਾ ਆ। ਸੋ ਆਪਾਂ ਇੰਨੀ ਕੁ ਵੀਡੀਓ ਬਣਾਉਂਦੇ ਆ ਅੱਜ, ਖਤਮ ਕਰਦੇ ਆ ਇੱਥੇ ਹੀ।